ਹਾਂਜੀ ਪਿਆਰੇ ਵਿਦਿਆਰਥੀਓ, meritorious school ਤੇ ਸਕੂਲ ਆਫ ਐਮੀਨੈਂਸ ਦਾ ਜੋ 30 ਮਾਰਚ ਨੂੰ ਪੇਪਰ ਹੋ ਕੇ ਹਟਿਆ, ਉਸ ਦੀ ਜਿਹੜੀ ਆਨਸਰ ਕੀ ਪਾ ਦਿੱਤੀ ਗਈ ਸੀ ਤੇ ਉਹਦੇ ਆਬਜੈਕਸ਼ਨ ਵੀ ਮੰਗੇ ਗਏ ਸੀ 6 ਤਰੀਕ ਤੱਕ। ਆਸ ਹੈ ਕਿ ਸਾਰਾ ਕਾਰਜ ਤੁਸੀਂ ਸਮੇਂ ਸਿਰ ਪੂਰਾ ਕਰ ਲਿਆ ਹੋਣਾਗਾ ਤੇ ਤੁਹਾਡਾ ਪੇਪਰ ਸਾਰੇ ਵਿਦਿਆਰਥੀਆਂ ਦਾ ਬਹੁਤ ਅੱਛਾ ਹੋਇਆ ਹੋਣਾਗਾ। ਸੋ ਇਸ ਆਸ ਉਮੀਦ ਨਾਲ ਜਿਹੜੀ ਅੱਜ ਦੀ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਸਨਮੁਖ ਆਏ ਹਾਂ, ਬਹੁਤ ਸਾਰੇ ਬੱਚਿਆਂ ਦੇ ਜਿਹੜੇ ਮੈਸੇਜ ਆ ਰਹੇ ਨੇ ਲਗਾਤਾਰ ਵੀ ਸਾਡਾ ਦਾਖਲਾ ਹੋ ਜਾਏਗਾ ਮੈਰੀਟੋਰੀਅਸ ਸਕੂਲਾਂ ਦੇ ਵਿੱਚ। ਜਿਹੜਾ ਅੱਜ ਦਾ ਆਪਣਾ ਪਹਿਲਾ ਭਾਗ ਹੈਗਾ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਸੀਟਾਂ ਦੀ ਗਿਣਤੀ ਕਿੰਨੀ ਆ ਤੇ ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀਆਂ ਸੀਟਾਂ ਦਾ ਰਾਖਵਾਂਕਰਨ ਕੀ ਹੈ ਤੇ ਦਾਖਲੇ ਦੇ ਲਈ ਜ਼ਰੂਰੀ ਯੋਗਤਾਵਾਂ ਕੀ ਨੇ, ਆਪਾਂ ਇਹ ਚਰਚਾ ਕਰਾਂਗੇ ਇਸ ਸੈਸ਼ਨ ਦੇ ਵਿੱਚ। ਤੁਸੀਂ ਧਿਆਨ ਨਾਲ, ਸਹਿਜਤਾ ਦੇ ਨਾਲ ਸੁਣਨਾ ਤਾਂ ਕਿ ਜਿਹੜੇ ਤੁਹਾਡੇ ਸਵਾਲ ਨੇਗੇ ਉਹਨਾਂ ਦੇ ਜਵਾਬ ਮਿਲ ਜਾਣ। ਦੂਜਾ ਭਾਗ ਅਸੀਂ ਆਵਾਂਗੇ ਸਕੂਲ ਆਫ ਐਮੀਨੈਂਸ ਦੇ ਲਈ ਲੈ ਕੇ, ਉਹਦੇ ਵਿੱਚ ਕਿੰਨੀਆਂ ਸੀਟਾਂ ਨੇ ਜਿਹੜੀਆਂ ਬਣਦੀਆਂ ਨੇ, ਕਿਹੜੇ ਕਿਹੜੇ ਸਟਰੀਮ ਦੇ ਵਿੱਚ ਬਣਦੀਆਂ ਨੇ। ਸੋ ਮੈਰੀਟੋਰੀਅਸ ਸਕੂਲਾਂ ਬਾਰੇ ਗੱਲ ਕਰਦੇ ਹਾਂ। ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਵੱਡੀ ਦੇਣ ਆ ਮੈਰੀਟੋਰੀਅਸ ਸਕੂਲਾਂ ਦੀ। ਇੱਥੇ ਪਲੱਸ 1 ਤੇ ਪਲੱਸ 2 ਕਲਾਸ ਚੱਲਦੀ ਆ। ਪਤਾ ਆਪਾਂ ਨੂੰ 10 school ਆ ਸਾਰੇ ਆਲ ਪੰਜਾਬ ਦੇ ਵਿੱਚ। 9 ਸਕੂਲਾਂ ਦੇ ਵਿੱਚ ਜਿਹੜਾ ਹੈਗਾ 11ਵੀਂ 12ਵੀਂ ਚੱਲ ਰਹੀ ਆ ਤੇ 10ਵੀਂ ਦੇ ਵਿੱਚ ਜਿਹੜਾ 11ਵੀਂ 12ਵੀਂ ਦੇ ਨਾਲ ਉਹ ਚੱਲ ਰਹੀ ਹੈਗੀ ਆਪਣੀ। ਉੱਥੇ ਦੇਖਦੇ ਹਾਂ ਆਪਾਂ ਜਿਹੜਾ ਲੜਕੀਆਂ ਦਾ school ਆ, 9ਵੀਂ ਵੀ ਚੱਲ ਰਹੀ ਹੈਗੀ, ਕੇਵਲ ਲੜਕੀ ਦਾ school ਆ, ਉੱਥੇ ਹੈਗਾ ਤਲਵਾੜਾ। ਅੱਜ ਦਾ ਜਿਹੜੇ ਅਸੀਂ ਸੀਟਾਂ ਦੀ ਵੰਡ ਸੰਬੰਧੀ ਗੱਲ ਕਰਦੇ ਹਾਂ, ਜਿਹੜਾ ਸਕੂਲ ਵਾਈਜ਼ ਜਿਹੜੀਆਂ ਕਿੰਨੀਆਂ ਸੈਂਕਸ਼ਨ ਸੀਟਾਂ ਨੇਗੀਆਂ ਜਿਹੜੀਆਂ ਕਲਾਸ 11ਵੀਂ ਦੀਆਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ, ਉਸ ਸੰਬੰਧੀ ਗੱਲ ਕਰਨੀ ਹੈ। ਇਕੱਲੇ ਇਕੱਲੇ school ਬਾਰੇ ਜਿਹੜੀ ਡਿਟੇਲ ਲੈ ਕੇ ਆਪਾਂ ਤੁਹਾਡੇ ਸਨਮੁਖ ਹਾਜ਼ਰ ਹੋਏ ਹਾਂ। SR number ਦਿੱਤੇ ਹੋਏ ਨੇ, 10 school ਬਣਦੇ ਆ ਕੁੱਲ, 10 ਸਕੂਲਾਂ ਦੇ ਨਾਮ ਬਣਦੇ ਆ। ਫਿਰ ਆਪਾਂ ਜਿਹੜਾ ਗਰਲਸ ਲੜਕੀਆਂ ਨੇ, ਮੈਡੀਕਲ ਦੇ ਵਿੱਚ ਕਿੰਨੀਆਂ ਕਿੰਨੀਆਂ ਸੀਟਾਂ ਨੇ ਇੱਕ school ਦੇ ਵਿੱਚ, ਨਾਨ ਮੈਡੀਕਲ ਦੇ ਵਿੱਚ ਕਿੰਨੀਆਂ ਕਿੰਨੀਆਂ ਨੇ, ਕਾਮਰਸ ਦੇ ਵਿੱਚ ਕਿੰਨੀਆਂ ਕਿੰਨੀਆਂ ਨੇ। ਆਹ ਖਾਨਾ ਜਿਹੜਾ ਹੈਗਾ ਲੜਕਿਆਂ ਦਾ, ਲੜਕਿਆਂ ਦੇ ਲਈ ਮੈਡੀਕਲ ਦੀਆਂ ਕਿੰਨੀਆਂ ਸੀਟਾਂ ਨੇ ਤੇ ਜਿਹੜਾ ਨਾਨ ਮੈਡੀਕਲ ਦੀਆਂ ਕਿੰਨੀਆਂ ਨੇ ਪ੍ਰਤੀ school, ਤੇ ਕਾਮਰਸ ਦੇ ਲਈ ਪ੍ਰਤੀ school ਕਿੰਨੀਆਂ ਨੇ। ਸੋ ਇਹਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ ਆਪਾਂ ਸਾਰੀ। ਸਭ ਤੋਂ ਪਹਿਲਾਂ ਜਾਣਦੇ ਅਸੀਂ ਅੰਮ੍ਰਿਤਸਰ school ਦੇ ਵਿੱਚ ਜਿਹੜੀਆਂ ਲੜਕੀਆਂ ਦੀ ਗੱਲ ਕਰੀਏ ਸੀਟਾਂ ਦੀ, ਇੱਥੇ ਲੜਕੀਆਂ ਦੀਆਂ ਸੀਟਾਂ ਦੀ ਗਿਣਤੀ 60 ਹੈ। ਮੈਡੀਕਲ ਦੀ ਜਿਹੜੀ ਗਿਣਤੀ ਹੈ ਲੜਕੀਆਂ ਦੀ ਸੀਟਾਂ ਦੀ 60 ਆ, ਨਾਨ ਮੈਡੀਕਲ ਦੀ ਲੜਕੀਆਂ ਦੀ ਗਿਣਤੀ 180 ਆ ਤੇ ਕਾਮਰਸ ਦੇ ਵਿੱਚ ਜਿਹੜੀਆਂ ਲੜਕੀਆਂ ਦੀ ਗਿਣਤੀ ਹੈਗੀ ਸੀਟਾਂ ਦੀ 60 ਆ ਜੀ। ਇਹ ਜਿਹੜਾ ਅੰਕੜਾ ਤੁਸੀਂ ਦੇਖ ਰਹੇ ਹੋਗੇ, ਇਹ ਜਿਹੜਾ ਹੈਗਾ ਅੰਮ੍ਰਿਤਸਰ school ਦਾ। ਪਹਿਲਾਂ ਆਪਾਂ ਕੁੜੀਆਂ ਦੀ ਸੀਟਾਂ ਦੀ ਗੱਲ ਕਰਾਂਗੇ, ਫਿਰ ਮੁੰਡਿਆਂ ਦੀ ਸੀਟਾਂ ਦੀ ਗੱਲ ਕਰਾਂਗੇ। ਇਸ ਤਰ੍ਹਾਂ ਤੁਸੀਂ 2 ਨੰਬਰ ਦੇ ਉੱਪਰ ਦੇਖ ਰਹੇ ਹੋ ਬਠਿੰਡਾ, MS Bathinda, meritorious school Bathinda, ਜਿਹਦੇ ਵਿੱਚ 60 ਗਿਣਤੀ ਹੈਗੀ, 60 ਸੀਟਾਂ ਨੇ ਕੁੜੀਆਂ ਦੇ ਲਈ ਪਲੱਸ 1 ਦੇ ਵਿੱਚ। ਪਲੱਸ 1 ਦਾ ਡਾਟਾ ਕਰ ਰਹੇ ਹਾਂ ਜੀ ਆਪਾਂ ਸਾਰਾ। ਮੈਡੀਕਲ ਦੇ ਵਿੱਚ 180 ਸੀਟਾਂ ਨੇ ਕੁੜੀਆਂ ਲਈ ਨਾਨ ਮੈਡੀਕਲ ਦੇ ਵਿੱਚ ਤੇ 60 ਸੀਟਾਂ ਨੇ ਕੁੜੀਆਂ ਲਈ ਜਿਹੜਾ ਹੈਗਾ ਕਾਮਰਸ ਦੇ ਵਿੱਚ।
ਅੱਗੇ ਆਪਾਂ 3 ਨੰਬਰ ਤੇ ਚੱਲਦੇ ਹਾਂ, MS Firozpur, meritorious school Firozpur ਦੇ ਵਿੱਚ ਵੇਖ ਰਹੇ ਹੋ ਜਿਹੜੀ ਤੁਸੀਂ ਗਿਣਤੀ ਹੈ, 68 ਸੀਟਾਂ ਨੇ ਜਿਹੜੀਆਂ, 68 ਨੇਗੀਆਂ ਜਿਹੜਾ ਮੈਡੀਕਲ ਦੇ ਲਈ, 189 ਨੇ ਜਿਹੜੀਆਂ ਨਾਨ ਮੈਡੀਕਲ ਦੇ ਲਈ ਤੇ ਅੱਗੇ ਤੁਸੀਂ ਦੇਖ ਰਹੇ ਹੋ ਅੰਕੜਾ 68, 68 ਕਮਰਸ ਲੜਕੀਆਂ ਦੇ ਲਈ। ਅੱਗੇ ਦੇਖ ਰਹੇ ਹੋ ਤੁਸੀਂ ਗੁਰਦਾਸਪੁਰ ਦੇ ਵਿੱਚ ਮੈਡੀਕਲ ਸਟਰੀਮ ਦੇ ਲਈ 68 ਨੇ ਸੀਟਾਂ ਇੱਥੇ ਗੁਰਦਾਸਪੁਰ ਮੈਰੀਟੋਰੀਅਸ school ਵਿੱਚ, 189 ਸੀਟਾਂ ਨੇ ਜਿਹੜੀਆਂ ਨਾਨ ਮੈਡੀਕਲ ਦੇ ਲਈ। ਜਿਹੜਾ ਹੈਗਾ ਉਹ ਤੁਸੀਂ ਵੇਖ ਰਹੇ ਹੋਗੇ ਆਪਣੇ ਜਿਹੜਾ ਇੱਥੇ ਹੈ, ਹਾਂ, 189 ਫਿਰੋਜ਼ਪੁਰ ਦੇ ਲਈ ਨਾਨ ਮੈਡੀਕਲ ਦੇ ਵਿੱਚ ਤੇ 68 ਸੀਟਾਂ ਨੇ ਜਿਹੜੀਆਂ ਕਮਰਸ ਦੇ ਲਈ। ਅੱਗੇ ਆਪਾਂ ਚੱਲਦੇ ਹਾਂ ਜਿਹੜਾ ਹੈਗਾ ਗੁਰਦਾਸਪੁਰ ਦੇ ਵੱਲ। ਫਿਰੋਜ਼ਪੁਰ ਦੀ ਗੱਲ ਹੋਈ ਆ, ਫਿਰੋਜ਼ਪੁਰ ਦੇ ਵਿੱਚ ਜਿਹੜਾ 68 ਸੀਟਾਂ ਮੈਡੀਕਲ ਦੇ ਲਈ ਹੈ ਜੀ ਤੇ 199 ਸੀਟਾਂ ਨਾਨ ਮੈਡੀਕਲ ਦੇ ਲਈ ਆ ਤੇ 68 ਸੀਟਾਂ ਜਿਹੜੀਆਂ ਕੁੜੀਆਂ ਦੀਆਂ, ਲੜਕੀਆਂ ਦੀਆਂ, ਉਹ ਕਮਰਸ ਦੇ ਲਈ ਆ। ਸੋ ਲੜਕੀਆਂ ਦੀ ਸੀਟਾਂ ਦੀ ਗੱਲ ਕੀਤੀ ਜਾ ਰਹੀ ਹੈ ਸਾਰਿਆਂ ਪਹਿਲਾਂ ਆਪਾਂ। ਫੇਰ meritorious school ਜਲੰਧਰ ਹੈ ਜੀ 5 ਨੰਬਰ ਤੇ, 60 ਸੀਟਾਂ ਇੱਥੇ ਮੈਡੀਕਲ ਦੀਆਂ ਨੇ ਲੜਕੀਆਂ ਲਈ, 180 ਸੀਟਾਂ ਨੇ ਨਾਨ ਮੈਡੀਕਲ ਦੀਆਂ ਲੜਕੀਆਂ ਲਈ ਤੇ 60 ਸੀਟਾਂ ਨੇ ਕਮਰਸ ਦੀਆਂ ਲੜਕੀਆਂ ਲਈ। ਫਿਰ ਅੱਗੇ ਤੁਸੀਂ ਵੇਖ ਰਹੇ ਹੋ MS Ludhiana, meritorious school Ludhiana, 60 ਸੀਟਾਂ ਇੱਥੇ ਮੈਡੀਕਲ ਦੀਆਂ ਲਈ ਜਿਹੜੀਆਂ ਲੜਕੀਆਂ ਲਈ, 180 ਸੀਟਾਂ ਨੇ ਨਾਨ ਮੈਡੀਕਲ ਲੜਕੀਆਂ ਲਈ ਤੇ 60 ਸੀਟਾਂ ਨੇ ਕਮਰਸ ਦੀਆਂ ਜਿਹੜੀਆਂ ਲੜਕੀਆਂ ਲਈ। ਫਿਰ ਅੱਗੇ ਵੇਖ ਰਹੇ ਹੋ ਤੁਸੀਂ MS Patiala, meritorious school Patiala, 60 ਸੀਟਾਂ ਮੈਡੀਕਲ ਦੀਆਂ ਲੜਕੀਆਂ ਲਈ, 180 ਸੀਟਾਂ ਨਾਨ ਮੈਡੀਕਲ ਦੀਆਂ ਲੜਕੀਆਂ ਲਈ ਤੇ 60 ਸੀਟਾਂ ਕਮਰਸ ਦੀਆਂ ਲੜਕੀਆਂ ਦੇ ਲਈ। ਅੱਗੇ ਵੇਖ ਰਹੇ ਹੋ ਤੁਸੀਂ MS Mohali, meritorious school Mohali, 60 ਸੀਟਾਂ ਨੇ ਜੀ ਮੈਡੀਕਲ ਦੀਆਂ ਲੜਕੀਆਂ ਲਈ, 180 ਸੀਟਾਂ ਨੇ ਨਾਨ ਮੈਡੀਕਲ ਦੀਆਂ ਲੜਕੀਆਂ ਲਈ ਤੇ 60 ਸੀਟਾਂ ਨੇ ਕਮਰਸ ਦੀਆਂ ਲੜਕੀਆਂ ਲਈ। 9 ਨੰਬਰ ਤੇ ਵੇਖ ਰਹੇ ਹੋ ਤੁਸੀਂ ਸੰਗਰੂਰ। ਸੰਗਰੂਰ ਦੇ ਵਿੱਚ 68 ਸੀਟਾਂ ਜੀ ਮੈਡੀਕਲ ਦੇ ਲਈ, 189 ਸੀਟਾਂ ਨੇ ਨਾਨ ਮੈਡੀਕਲ ਲਈ ਲੜਕੀਆਂ ਦੀਆਂ ਤੇ 68 ਸੀਟਾਂ ਨੇ ਕਮਰਸ ਦੀਆਂ ਲੜਕੀਆਂ ਲਈ। ਅੱਗੇ ਹੈਗਾ ਦੇਖ ਰਹੇ ਹੋ ਤੁਸੀਂ ਤਲਵਾੜਾ ਹੁਸ਼ਿਆਰਪੁਰ, ਜਿਹਦੇ ਵਿੱਚ 35 ਸੀਟਾਂ ਨੇ ਮੈਡੀਕਲ ਦੀਆਂ ਲੜਕੀਆਂ ਦੀਆਂ ਤੇ ਨਾਨ ਮੈਡੀਕਲ ਦੀਆਂ 35 ਨੇ ਤੇ 30 ਹੈਗੀਆਂ ਕਮਰਸ ਦੀਆਂ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਗਿਣਤੀ ਬਣਦੀ ਆ। ਜਿਹੜੀ ਮੈਂ ਕੁੱਲ ਮਿਲਾ ਕੇ ਗਿਣਤੀ ਬਣ ਗਈ ਜਿਹੜੀ ਮੈਡੀਕਲ ਦੀਆਂ ਸੀਟਾਂ ਨੇ ਲੜਕੀਆਂ ਦੀਆਂ ਸਾਰੇ ਸਕੂਲਾਂ ਦੇ ਵਿੱਚ 11ਵੀਂ ਦੀਆਂ 599। ਵੇਖ ਰਹੇ ਹੋ ਤੁਸੀਂ ਨਾ, ਸਾਰੀਆਂ ਦੀ ਗਿਣਤੀ ਆਪਾਂ ਕਰ ਲਈ ਦਸਾਂ ਦੀ। 599 ਸੀਟਾਂ ਨੇ ਜਿਹੜੀਆਂ ਉਹ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਲੜਕੀਆਂ ਵਾਸਤੇ 599 ਨੇ ਮੈਡੀਕਲ ਦੇ ਵਿੱਚ। ਮੈਡੀਕਲ ਦੇ ਵਿੱਚ ਮੈਰੀਟੋਰੀਅਸ ਸਕੂਲਾਂ ਦੇ ਵਿੱਚ 599 ਸੀਟਾਂ ਲੜਕੀਆਂ ਲਈ ਨੇ। ਅੱਗੇ ਨਾਨ ਮੈਡੀਕਲ ਸਟਰੀਮ ਦੀ ਗੱਲ ਕਰੀਏ ਜੇ, 10 ਮੈਰੀਟੋਰੀਅਸ ਨੇ ਜਿਨ੍ਹਾਂ ਦੇ ਵਿੱਚ 1682 ਸੀਟਾਂ ਬਣਦੀਆਂ ਜੀ ਨਾਨ ਮੈਡੀਕਲ ਦੀਆਂ ਲੜਕੀਆਂ ਲਈ। 1682 ਸੀਟਾਂ ਨੇ ਜਿਹੜੀਆਂ ਨਾਨ ਮੈਡੀਕਲ ਦੀਆਂ ਲੜਕੀਆਂ ਲਈ ਹੈ ਤੇ ਕਮਰਸ ਦੀਆਂ ਸੀਟਾਂ ਬਣਦੀਆਂ ਨੇ 594।
ਦਸੇ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਟੋਟਲ ਅੰਕੜਾ ਮਿਲਾ ਕੇ ਬਣਦਾ 594 ਸੀਟਾਂ ਜਿਹੜੀਆਂ ਕਮਰਸ ਦੀਆਂ ਬਣ ਜਾਂਦੀਆਂ। ਇਸ ਤੋਂ ਇਲਾਵਾ ਹੁਣ ਆਪਾਂ ਲੜਕਿਆਂ ਦੀ ਸੀਟਾਂ ਸੰਬੰਧੀ ਜਿਹੜੀ ਵਿਚਾਰ ਚਰਚਾ ਕਰਦੇ ਹਾਂ, ਜਿਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਮੈਡੀਕਲ ਦੇ ਲਈ 40 ਸੀਟਾਂ ਲੜਕਿਆਂ ਦੀਆਂ, 120 ਸੀਟਾਂ ਨਾਨ ਮੈਡੀਕਲ ਦੀਆਂ ਜਿਹੜੀਆਂ ਹੈਗੀਆਂ ਉਹ ਲੜਕਿਆਂ ਲਈ 120 ਨੇ ਜੀ ਅੰਮ੍ਰਿਤਸਰ ਦੇ ਵਿੱਚ, ਤੇ 40 ਸੀਟਾਂ ਕਮਰਸ ਦੇ ਵਿੱਚ ਆ। ਇਸੇ ਤਰ੍ਹਾਂ ਤੁਸੀਂ ਵੇਖ ਰਹੇ ਹੋ ਬਠਿੰਡਾ ਦੇ ਵਿੱਚ 40 ਸੀਟਾਂ ਜੀ ਮੈਡੀਕਲ ਦੀਆਂ ਲੜਕਿਆਂ ਲਈ 11ਵੀਂ ਕਲਾਸ ਲਈ, 120 ਸੀਟਾਂ ਨਾਨ ਮੈਡੀਕਲ ਲਈ ਜਿਹੜਾ ਹੈਗਾ ਲੜਕਿਆਂ ਲਈ, ਤੇ ਕਮਰਸ ਦੇ ਲਈ 40 ਸੀਟਾਂ ਰੱਖੀਆਂ ਗਈਆਂ ਇੱਥੇ। ਨੰਬਰ 3 ਫਿਰੋਜ਼ਪੁਰ ਤੇ ਚੱਲੀਏ ਜੇ, 32 ਸੀਟਾਂ ਰੱਖੀਆਂ ਗਈਆਂ ਨੇ ਮੈਡੀਕਲ ਲਈ ਜੀ, 111 ਸੀਟਾਂ ਲੜਕਿਆਂ ਲਈ ਰੱਖੀਆਂ ਗਈਆਂ ਨੇ ਨਾਨ ਮੈਡੀਕਲ ਲਈ, ਤੇ 32 ਸੀਟਾਂ ਲੜਕਿਆਂ ਲਈ ਰੱਖੀਆਂ ਗਈਆਂ ਨੇ ਕਮਰਸ ਦੀਆਂ। 4 ਨੰਬਰ ਤੇ ਚੱਲਦੇ ਆਪਾਂ ਗੁਰਦਾਸਪੁਰ meritorious school, 32 ਸੀਟਾਂ ਇੱਥੇ ਮੈਡੀਕਲ ਦੀਆਂ ਲੜਕਿਆਂ ਲਈ, 111 ਸੀਟਾਂ ਨਾਨ ਮੈਡੀਕਲ ਲਈ ਲੜਕਿਆਂ ਲਈ, ਤੇ 32 ਸੀਟਾਂ ਕਮਰਸ ਦੀਆਂ ਜਿਹੜੀਆਂ ਲੜਕਿਆਂ ਲਈ। ਅੱਗੇ ਆਪਾਂ ਚੱਲਦੇ ਹਾਂ ਜਲੰਧਰ। ਜਲੰਧਰ ਦੇ ਵਿੱਚ ਤੁਸੀਂ ਵੇਖ ਰਹੇ ਹੋ 40 ਸੀਟਾਂ ਮੈਡੀਕਲ ਦੀਆਂ ਲੜਕਿਆਂ ਲਈ, 120 ਸੀਟਾਂ ਨਾਨ ਮੈਡੀਕਲ ਦੀਆਂ ਲੜਕਿਆਂ ਲਈ, ਤੇ 40 ਸੀਟਾਂ ਕਮਰਸ ਜੀ। ਅੱਗੇ ਵੇਖ ਰਹੇ ਹੋ ਤੁਸੀਂ ਜਲੰਧਰ ਤੋਂ ਬਾਅਦ ਲੁਧਿਆਣਾ। ਲੁਧਿਆਣਾ ਦੇ ਵਿੱਚ ਜਿਹੜਾ ਹੈਗਾ 40 ਸੀਟਾਂ ਨੇ ਮੈਡੀਕਲ ਦੇ ਲਈ ਲੜਕਿਆਂ ਲਈ, 120 ਸੀਟਾਂ ਨਾਨ ਮੈਡੀਕਲ ਲੜਕਿਆਂ ਲਈ, ਤੇ 40 ਸੀਟਾਂ ਹੈਗੀਆਂ ਨੇ ਕਮਰਸ ਦੀਆਂ। ਅੱਗੇ ਵੇਖ ਰਹੇ ਹੋ ਤੁਸੀਂ ਲੁਧਿਆਣਾ ਤੋਂ ਬਾਅਦ ਪਟਿਆਲਾ। ਪਟਿਆਲਾ ਦੇ ਵਿੱਚ ਹੈ ਜਿਹੜਾ ਬਣਦਾ ਅੰਕੜਾ 40 ਮੈਡੀਕਲ ਦੀਆਂ ਲੜਕਿਆਂ ਲਈ, 120 ਨਾਨ ਮੈਡੀਕਲ ਦੀਆਂ ਲੜਕਿਆਂ ਲਈ, ਤੇ 40 ਜਿਹੜੀਆਂ ਹੈਗੀਆਂ ਨੇ ਜਿਹੜੀਆਂ ਕਮਰਸ ਦੀਆਂ ਬਣ ਜਾਂਦੀਆਂ ਲੜਕਿਆਂ ਲਈ। ਅੱਗੇ ਵੇਖ ਰਹੇ ਹੋ ਤੁਸੀਂ ਮੋਹਾਲੀ। ਮੋਹਾਲੀ ਦੇ ਵਿੱਚ 40 ਸੀਟਾਂ ਲੜਕਿਆਂ ਲਈ ਮੈਡੀਕਲ ਦੇ ਵਿੱਚ, 120 ਸੀਟਾਂ ਨਾਨ ਮੈਡੀਕਲ ਦੇ ਵਿੱਚ ਲੜਕਿਆਂ ਲਈ, ਤੇ ਜਿਹੜੀਆਂ 40 ਸੀਟਾਂ ਬਣਦੀਆਂ ਨੇ ਉਹ ਬਣਦੀਆਂ ਨੇਗੀਆਂ ਆਪਣੀਆਂ ਜਿਹੜੀਆਂ ਮੋਹਾਲੀ ਦੇ ਵਿੱਚ ਲੜਕਿਆਂ ਲਈ। ਅੱਗੇ ਵੇਖ ਰਹੇ ਹੋ ਤੁਸੀਂ 32 ਸੀਟਾਂ ਨੇ ਜਿਹੜੀਆਂ ਇਹ ਹੈਗੀਆਂ ਨੇ ਸੰਗਰੂਰ ਦੇ ਵਿੱਚ, 111 ਸੀਟਾਂ ਨੇ ਜਿਹੜੀਆਂ ਇਹ ਵੇਖ ਰਹੇ ਹੋ ਤੁਸੀਂ ਨਾਨ ਮੈਡੀਕਲ ਦੀਆਂ ਸੰਗਰੂਰ 'ਚ, ਤੇ 32 ਸੀਟਾਂ ਵੇਖ ਰਹੇ ਹੋ ਕਮਰਸ ਦੀਆਂ ਸੰਗਰੂਰ ਦੇ ਵਿੱਚ। ਲਾਸਟ ਵਾਲਾ ਤੁਸੀਂ ਵੇਖ ਰਹੇ ਹੋ ਤਲਵਾੜਾ ਹੁਸ਼ਿਆਰਪੁਰ, ਇੱਥੇ ਕੋਈ ਵੀ ਸੀਟ ਹੈ ਨਹੀਂ ਲੜਕਿਆਂ ਦੀ, ਜ਼ੀਰੋ ਕੀਤੀ ਹੋਈ ਹੈ ਸਾਰੀ, ਕਿਉਂਕਿ ਇਹ ਕੁੜੀਆਂ ਦਾ school ਆ, ਕੁੜੀਆਂ ਦੀਆਂ ਸੀਟਾਂ ਨੇ ਇੱਥੇ, ਸਿਰਫ ਲੜਕੀਆਂ ਦਾ school ਹੈ ਇਹ। ਤੇ ਹੁਣ ਆਪਾਂ ਕੁੱਲ ਅੰਕੜਾ ਜਿਹੜਾ ਮਿਲਾ ਕੇ ਦੇਖੀਏ, 40 40 32 40 ਦਾ ਜਿਹੜਾ ਅੰਕੜਾ ਬਣਦਾ ਕੁੱਲ 336 ਸੀਟਾਂ ਬਣਦੀਆਂ ਦਸੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਮੈਡੀਕਲ ਦੇ ਲਈ ਲੜਕਿਆਂ ਵਾਸਤੇ 336 ਸੀਟਾਂ ਨੇ ਜਿਹੜੀਆਂ ਲੜਕਿਆਂ ਵਾਸਤੇ 336, ਠੀਕ ਹੈ ਜੀ। 336 ਸੀਟਾਂ ਜਿਹੜੀਆਂ ਮੈਡੀਕਲ ਦੇ ਲਈ ਬਣਦੀਆਂ ਨੇ। ਨਾਨ ਮੈਡੀਕਲ ਦੀਆਂ ਜਿਹੜੀਆਂ ਲੜਕੀਆਂ ਵਾਸਤੇ ਬਣਦੀਆਂ ਨੇ ਉਹ ਬਣਦੀਆਂ 1053, 1053 ਬਣ ਗਈਆਂ ਕੁੱਲ ਨਾਨ ਮੈਡੀਕਲ ਦੇ ਵਿੱਚ ਲੜਕੀਆਂ, ਮਾਫ ਕਰਨਾ ਲੜਕਿਆਂ ਵਾਸਤੇ, ਮਾਫ ਕਰਨਾ ਲੜਕੀਆਂ ਕਹਿ ਗਿਆ ਮੈਂ, ਲੜਕਿਆਂ ਵਾਸਤੇ ਜਿਹੜੀਆਂ ਹੈਗੀਆਂ ਨਾਨ ਮੈਡੀਕਲ ਦੀਆਂ ਬਣਦੀਆਂ 1053, ਤੇ ਮੈਡੀਕਲ ਦੀਆਂ ਲੜਕਿਆਂ ਵਾਸਤੇ ਚਾਹੀਦੀਆਂ ਕੁੱਲ 336 ਬਣਦੀਆਂ ਜੀ ਕੁੱਲ, ਤੇ ਬੁਆਏਜ਼ ਵਾਸਤੇ ਜਿਹੜੀਆਂ ਬਣਦੀਆਂ ਨੇ 1053 ਨਾਨ ਮੈਡੀਕਲ ਵਿੱਚ, ਤੇ ਕਮਰਸ ਦੇ ਲਈ ਬਣਦੀਆਂ ਨੇ 336 ਕੁੱਲ ਜੀ ਲੜਕਿਆਂ ਵਾਸਤੇ 336 ਬਣਦੀਆਂ ਸਾਰੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਮਿਲਾ ਕੇ। ਸੋ ਇਹ ਜਿਹੜਾ ਅੰਕੜਾ ਤੁਹਾਡੇ ਸਨਮੁਖ ਰੱਖਿਆ ਗਿਆ 11ਵੀਂ ਦਾ, ਤਾਂ ਕਿ ਤੁਹਾਨੂੰ ਸਪਸ਼ਟਤਾ ਦਿਖ ਜੇ, ਤੇ ਜਿਹੜੇ ਵਿਦਿਆਰਥੀ ਸਵਾਲ ਪੁੱਛ ਰਹੇ ਨੇ ਵੀ ਸਾਡਾ ਮੈਰੀਟੋਰੀਅਸ school ਵਿੱਚ ਆ ਜਾਊਗਾ ਜੀ, ਤਾਂ ਕਰਕੇ ਸੀਟਾਂ ਤੁਹਾਨੂੰ ਪਤਾ ਹੋਣੀ ਚਾਹੀਦੀਆਂ, ਆਹ ਸੀਟਾਂ ਨੇ, ਸੀਟਾਂ ਦੇ ਹਿਸਾਬ ਨਾਲ ਆਉਣਾ ਜੀ ਜਾਂ ਤੁਹਾਡੀ ਮੈਰਿਟ ਦੇ ਹਿਸਾਬ ਨਾਲ। ਅੱਗੇ ਆਪਾਂ ਕੀਤੀ ਗੱਲ 11ਵੀਂ ਦੀ ਕੀਤੀ, ਇੱਥੇ ਆਪਾਂ ਕਰਦੇ ਹਾਂ 9ਵੀਂ ਦੀ। 9ਵੀਂ ਦੇ ਵਿੱਚ ਕੀ ਹੈਗਾ?
meritorious school Talwara ਦੇ ਵਿੱਚ 9ਵੀਂ ਚੱਲਦੀ ਹੈ, ਸਿਰਫ ਇੱਕ school 'ਚ ਹੀ ਚੱਲਦੀ ਹੈ, ਇੱਥੇ 50 ਸੀਟਾਂ ਨੇ। ਤੇ ਅੱਗੇ ਆਪਾਂ ਜਿਹੜਾ ਟੋਟਲ ਦੇਖਦੇ ਹਾਂ ਤਾਂ 11ਵੀਂ ਦੇ ਲਈ ਜਿਹੜੀ ਟੋਟਲ ਸੀਟਸ ਫਾਰ ਕਲਾਸ 11ਵੀਂ ਆ, 4600 ਸੀਟ ਬਣਦੀ ਹੈ ਜੀ। 11ਵੀਂ ਦੇ ਵਿੱਚ ਟੋਟਲ ਬਣਦੀ ਹੈ 4600, ਠੀਕ ਹੈ, 4600 ਸੀਟਾਂ ਕੁੱਲ 11ਵੀਂ ਦੇ ਲਈ, ਜਿਹਦੇ ਵਿੱਚੋਂ total seat for girls class 11ਵੀਂ ਦੇ ਲਈ ਲੜਕੀਆਂ ਵਾਸਤੇ 4600 ਦੇ ਵਿੱਚੋਂ 2875 ਲੜਕੀਆਂ ਵਾਸਤੇ ਆ ਤੇ ਲੜਕਿਆਂ ਵਾਸਤੇ ਟੋਟਲ ਸੀਟਾਂ ਬਣਦੀਆਂ 1725। 2875 ਤੇ 1725 ਬਣ ਜਾਂਦੇ ਆ 4600। ਕੁੱਲ 4600 ਸੀਟਾਂ, ਜਿਹਦੇ ਵਿੱਚੋਂ 11ਵੀਂ ਲਈ 2875 ਲੜਕੀਆਂ ਦੀਆਂ ਤੇ 1725 ਲੜਕਿਆਂ ਦੀਆਂ ਨੇ। ਇਹ ਸੀਗਾ ਜੀ ਸੀਟਾਂ ਦੀ ਵੰਡ ਜਿਹੜੀ ਤੁਹਾਡੇ ਸਾਹਮਣੇ ਰੱਖ ਦਿੱਤੀ ਗਈ ਆ ਵੀ ਇਸ ਤਰ੍ਹਾਂ ਦੇ ਨਾਲ ਭਾਈ ਆਹ ਸੀਟਾਂ ਬਣਦੀਆਂ ਸਾਰੇ ਸਕੂਲਾਂ ਦੇ ਵਿੱਚ, 4600 ਸੀਟ ਬਣਦੀ ਹੈ ਕੁੱਲ ਜਿਹੜੀ ਹੈਗੀ, ਠੀਕ ਹੈ ਜੀ। ਤੇ ਅੱਗੇ ਆਪਾਂ ਜਿਹੜਾ ਇਹਦੇ ਸੰਬੰਧੀ ਦੇ ਵਿੱਚ ਦੇਖਦੇ ਹਾਂ, meritorious ਸਕੂਲਾਂ ਦੇ ਵਿੱਚ ਜਿਹੜਾ ਉਹ ਰਾਖਵਾਂਕਰਨ ਕੀ ਹੈ ਸੀਟਾਂ ਦੇ ਲਈ, ਇਹ ਤੁਹਾਡੇ ਰੂਬਰੂ ਕਰਦੇ ਹਾਂ। ਸੀਟਾਂ ਦੀ ਗਿਣਤੀ ਪਹਿਲਾਂ ਰੂਬਰੂ ਕੀਤੀ ਸੀ, ਹੁਣ ਰਾਖਵਾਂਕਰਨ ਕੀ ਹੈ। ਲੜਕੀਆਂ ਤੇ ਲੜਕਿਆਂ ਲਈ ਸੀਟਾਂ ਦੀ ਵੰਡ 60:40 ਹੈ ਜੀ। ਇੱਕ ਤਾਂ 60:40 ਦੀ ਰੇਸ਼ੋ ਰੱਖੀ ਗਈ ਆ। ਆਟਾ ਦਾਲ ਸਮਾਰਟ ਕਾਰਡ ਧਾਰਕਾਂ ਲਈ ਰਾਖਵਾਂਕਰਨ ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਤੇ ਪੰਜਾਬ school ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਲਈ 70% ਸੀਟਾਂ ਰਾਖਵੀਆਂ ਹੋਣਗੀਆਂ, ਜੋ ਕਿ ਖੁਰਾਕ ਅਤੇ ਸਪਲਾਈ ਵਿਭਾਗ ਦੀ ਆਟਾ ਦਾਲ ਸਮਾਰਟ ਕਾਰਡ ਸਕੀਮ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਹੋਣ। ਤੇ ਅੱਗੇ ਜਿਹੜੇ ਦੱਸੀਆਂ ਗਈਆਂ ਨੇ ਵੀ ਜਿਹੜੇ ਆਟਾ ਦਾਲ ਧਾਰਕ ਕਾਰਡ ਨੇ, ਜਿਨ੍ਹਾਂ ਕੋਲ ਪੀਲੇ ਕਾਰਡ ਬਣੇ ਹੋਏ ਆ, ਆਮ ਨਹੀਂ ਹੈਗਾ ਰਾਸ਼ਨ ਕਾਰਡ ਤਾਂ ਹਰੇਕ ਕੋਲੇ ਨਹੀਂ, ਪੀਲੇ ਕਾਰਡ ਬਣੇ ਜਿਨ੍ਹਾਂ ਕੋਲੇ, ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ 'ਚ ਪੜ੍ਹਦੇ ਜਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਜਾਂ ਫਿਰ ਪ੍ਰਾਈਵੇਟ ਜਿਹੜੇ ਸਕੂਲਾਂ ਦੇ, ਹਾਂ ਮਾਫ ਕਰਨਾ, ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਦੇ ਜਿਹੜੇ ਨੇ, ਜਿਹੜੇ ਮਾਨਤਾ ਪ੍ਰਾਪਤ ਨੇ school, ਜਾਣੀ ਕਿ ਪੰਜਾਬ school ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਨੇ ਤੇ ਪ੍ਰਾਈਵੇਟ ਸਕੂਲਾਂ ਦੇ। ਬਾਕੀ ਜਿਹੜਾ ਹੈਗਾ, ਬਾਕੀ ਤਾਂ ਦੇਖੋ ਗੌਰਮੈਂਟ ਵਾਸਤੇ ਹੈਗੀ ਹੈ, ਇਹਨਾਂ ਵਾਸਤੇ 10% ਸੀਟਾਂ ਕਰਤੀਆਂ ਨੇ। ਪ੍ਰਾਈਵੇਟ school ਨੇ ਪੰਜਾਬ ਬੋਰਡ ਤੋਂ ਜਿਹੜਾ ਮਾਨਤਾ ਪ੍ਰਾਪਤ ਨੇਗੇ, ਕਿੰਨੀਆਂ ਸੀਟਾਂ ਇਹਨਾਂ ਵਾਸਤੇ? 10% ਸੀਟਾਂ ਰਾਖਵੀਆਂ ਹੋਣਗੀਆਂ, ਜੋ ਕਿ ਉਹਨਾਂ ਨੇ ਕੀ ਕਰਨਾ ਹੋਊਗਾ, ਆਪਣਾ ਜਿਹੜਾ ਕਾਰਡ ਦੇਣਾ ਹੋਊਗਾ ਆਟਾ ਦਾਲ ਸਮਾਰਟ ਕਾਰਡ ਸਕੀਮ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਹੋਣ। ਅੱਗੇ ਨੰਬਰ 3 ਕੀ ਕਹਿ ਰਿਹਾ ਜੀ? ਵਿਕਲਾਂਗ ਵਿਦਿਆਰਥੀਆਂ ਲਈ ਰਾਖਵਾਂਕਰਨ, ਜਿਹੜੇ ਕਿਸੇ ਤਰੀਕੇ ਦੇ ਨਾਲ ਜਿਹੜਾ ਕੁਦਰਤੀ ਤੌਰ ਤੇ ਜਿਹੜੇ ਅਪਾਹਜ ਨੇਗੇ ਵਿਦਿਆਰਥੀ, ਉਹਨਾਂ ਦੇ ਲਈ ਜਿਹੜੀਆਂ ਸੀਟਾਂ ਨੇ, ਪੰਜਾਬ ਸਰਕਾਰ ਦੇ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਦੇ ਇੰਨੇ ਨੰਬਰ ਦੇ ਅਨੁਸਾਰ ਵਿਕਲਾਂਗ ਲੜਕੀਆਂ ਲਈ 10% ਸੀਟਾਂ ਤੇ ਵਿਕਲਾਂਗ ਲੜਕਿਆਂ ਲਈ 5% ਸੀਟਾਂ। ਜਿਹੜੇ ਕੋਈ ਡਿਸੇਬਲ ਬੱਚੇ ਨੇਗੇ, ਉਹਨਾਂ ਲਈ ਜਿਹੜਾ ਹੈਗਾ ਲੜਕੀਆਂ ਲਈ ਤਾਂ ਰੱਖਿਆ ਗਿਆ 10% ਜੀ ਸੀਟਾਂ ਤੇ ਵਿਕਲਾਂਗ ਲੜਕਿਆਂ ਦੇ ਲਈ ਰੱਖੀਆਂ ਗਈਆਂ 5% ਸੀਟਾਂ, ਠੀਕ ਹੈ ਜੀ। ਰਾਖਵਾਂਕਰਨ ਦੀ ਲਾਭ ਲੈਣ ਲਈ ਵਿਕਲਾਂਗਤਾ ਜਿਹੜੀ 40% ਜਾਂ ਤੋਂ ਵੱਧ ਹੋਣੀ ਚਾਹੀਦੀ ਜਿਹੜੀ ਵਿਕਲਾਂਗਤਾ ਹੈਗੀ ਹੈ ਜੀ। ਅੱਗੇ ਹੈਗਾ ਵੂਮੈਨ ਹੈਡਡ ਹਾਊਸਹੋਲਡ ਦੀਆਂ ਕੁੜੀਆਂ ਲਈ ਰਾਖਵਾਂਕਰਨ। ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਮਿਤੀ 9/1/21 ਦੇ ਨੋਟੀਫਿਕੇਸ਼ਨ ਅਨੁਸਾਰ 20% ਸੀਟਾਂ ਜਿਹੜੀਆਂ ਰੱਖੀਆਂ ਗਈਆਂ ਵੂਮੈਨ ਹੈਡਡ ਹਾਊਸਹੋਲਡ ਕੈਟਾਗਰੀ ਤਹਿਤ ਕੇਵਲ ਲੜਕੀਆਂ ਲਈ ਰੱਖੀਆਂ ਗਈਆਂ ਨੇ। ਕੇਵਲ ਲੜਕੀਆਂ ਲਈ ਰੱਖੀਆਂ ਗਈਆਂ ਨੇ ਜਿਹੜੀਆਂ ਸੀਟਾਂ। ਕਿੰਨੀਆਂ ਨੇ? 20% ਸੀਟਾਂ ਵੂਮੈਨ ਹੈਡਡ ਹਾਊਸਹੋਲਡ ਵੱਲੋਂ।
ਉਹ ਵੂਮਨ ਹੈਡ ਹਾਊਸਹੋਲਡ ਦਾ ਕੀ ਜਿਹੜਾ ਕਲੀਅਰ ਕਰਦੀ ਹੈ, ਕੋਈ ਵੀ ਔਰਤ ਜਿਹੜੀ ਘਰ ਦੀ ਮੁਖੀ ਹੋ ਸਕਦੀ ਆ, ਜਿਵੇਂ ਕਿ ਦਾਦੀ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ, ਜਾਂ ਫਿਰ ਮਾਂ ਪਿਤਾ ਦੀ ਮੌਤ ਹੋਣ ਦੀ ਸੂਰਤ 'ਚ, ਜਾਂ ਕੋਈ ਤਲਾਕ ਵਗੈਰਾ ਹੋ ਗਿਆ, ਵਿਕਲਾਂਗ ਪਿਤਾ ਜੋ ਕਿ ਕੰਮ ਕਰਨ ਕਮਾਉਣ ਦੇ ਯੋਗ ਹੈ ਨਹੀਂਗਾ, ਉਹਨਾਂ ਲਈ 10% ਸੀਟਾਂ ਰਾਖਵੀਆਂ ਰੱਖੀਆਂ ਨੇ ਪ੍ਰਾਈਵੇਟ ਸਕੂਲਾਂ ਲਈ। ਜਾਂ ਫਿਰ ਜਿਹੜਾ ਹੋਵੇ ਪਿਤਾ ਦੀ ਲੰਮੇ ਸਮੇਂ ਤੋਂ ਘਰ ਤੋਂ ਗੈਰ ਹਾਜ਼ਰੀ ਹੋਵੇ, ਗੈਰ ਮੌਜੂਦਗੀ ਹੋਵੇ, ਘੱਟੋ ਘੱਟ 7 ਸਾਲ ਲਈ ਹੋਵੇ ਜਿਹੜਾ, ਜਾਂ ਫਿਰ ਵੱਡੀ ਭੈਣ ਮਾਤਾ ਪਿਤਾ ਦੋਵਾਂ ਦੀ, ਜਿਹੜੀ ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ ਵੱਡੀ ਭੈਣ ਜਿਹੜੀ ਘਰ ਚਲਾ ਰਹੀ ਹੈ। ਇਹ ਵੂਮਨ ਹਾਊਸ ਹੋਲਡ ਜਿਹੜੀਆਂ ਘਰ ਚਲਾ ਰਹੀਆਂ ਔਰਤਾਂ ਨੇਗੀਆਂ, ਸਿਰਫ ਲੜਕੀਆਂ ਲਈ ਰੱਖੀਆਂ ਗਈਆਂ ਨੇ ਸੀਟਾਂ, 20% ਸੀਟਾਂ ਜਿਹੜੀਆਂ ਰਾਖਵੀਆਂ ਰੱਖੀਆਂ ਗਈਆਂ ਨੇ। ਉੱਪਰ ਉਹ ਦਰਸਾਏ ਗਏ ਰਾਖਵਾਂਕਰਨ ਦੀ ਕੋਟਾ ਨਹੀਂ ਭਰੀਆਂ ਸੰਬੰਧਿਤ ਕੋਟੇ ਦੀਆਂ ਖਾਲੀ ਸੀਟਾਂ ਜਨਰਲ ਮੈਰਿਟ ਵਿੱਚੋਂ, ਜੇਕਰ ਇਹ ਰਾਖਵਾਂਕਰਨ ਕੋਟੇ ਦੀ ਨਹੀਂ ਭਰੀਆਂ ਜਾਂਦੀਆਂ ਫਿਰ ਜਿਹੜੀ ਜਨਰਲ ਮੈਰਿਟ ਦੇ ਵਿੱਚ ਜਿਹੜੀਆਂ ਇਹ ਭਰ ਦਿੱਤੀਆਂ ਜਾਣਗੀਆਂ। ਤੇ ਇਹ ਗੱਲ ਕੀਤੀ ਸੀ ਆਪਾਂ ਤੁਹਾਡੇ ਨਾਲ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਰਾਖਵਾਂਕਰਨ ਕੀ ਹੈਗਾ, ਵੱਖਰੀਆਂ ਵੱਖਰੀਆਂ ਸੀਟਾਂ ਨੂੰ ਲੈ ਕੇ ਵਿਦਿਆਰਥੀਆਂ ਨੂੰ ਇਸ ਸੰਬੰਧੀ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਲਾ ਜਿਹੜਾ ਤੁਹਾਡੇ ਸਨਮੁਖ ਹਾਜ਼ਰ ਕੀਤਾ ਇਹ ਹੈਗਾ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਜ਼ਰੂਰੀ ਯੋਗਤਾਵਾਂ। ਇਹ ਵੈਸੇ ਕਰ ਹੀ ਲਿਆ ਤੁਸੀਂ ਸਾਰਾ। ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਲਈ ਜਾਂਦੀ ਮੈਟ੍ਰਿਕ ਦੀ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਟ੍ਰਿਕ ਵਿੱਚ ਦਾਖਲਾ ਕਰਨ ਲਈ ਯੋਗ ਨੇ। ਤੁਸੀਂ ਫਾਰਮ ਫੂਰਮ ਭਰੀ ਤਾਂ ਪੇਪਰ ਵੀ ਹੋ ਗਿਆ, ਸਾਰਾ ਕੁਝ ਹੋ ਗਿਆ। ਜਿਹੜੇ ਦਸ਼ਮੇਸ਼ ਕਰ ਸੀਨੀਅਰ ਸੈਕੰਡਰੀ school ਬਾਦਲਾ, ਤਲਵੰਡੀ ਸਾਬੋ, ਬਠਿੰਡਾ, ਕੋਟਲਾ ਸੁਲਤਾਨਾ, ਅੰਮ੍ਰਿਤਸਰ ਅਤੇ ਆਦਰਸ਼ ਮਾਡਲ school ਆ, ਜਿਹੜੇ ਕਿ PSCB ਦੇ PP mode ਅਧੀਨ ਆਉਂਦੇ ਨੇ। ਸਕੂਲਾਂ ਦੇ ਮੈਟ੍ਰਿਕ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਰੀਟੋਰੀਅਸ ਨੂੰ ਦਾਖਲਾ ਪ੍ਰਾਪਤ ਕਰਨ ਲਈ ਯੋਗ ਨੇ। ਇਹ ਤਾਂ ਪੇਪਰ ਹੋ ਹੀ ਗਿਆ ਹੁਣ। ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਦਾ ਪੰਜਾਬ ਸਕੂਲ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ, ਉਹਨਾਂ ਲਈ ਰਾਖਵੇਂ 10 ਸੀਟਾਂ ਵਿਰੁੱਧ ਅਪਲਾਈ ਕਰ ਸਕਦੇ ਜੇਕਰ ਉਹਨਾਂ ਕੋਲ ਆਟਾ ਦਾਲ ਸਕੀਮ ਕਾਰਡ ਦੇ ਦਸਤਾਵੇਜ਼ੀ ਸਬੂਤ ਹੋਣ, ਜੇਕਰ ਵਿਦਿਆਰਥੀ ਮੈਰੀਟੋਰੀਅਸ ਨੂੰ ਦਾਖਲਾ ਪ੍ਰਾਪਤ ਕਰਨ ਲਈ ਯੋਗ ਹਨ। ਉਹੀ 10% ਸੀਟਾਂ ਵਾਲੀ ਆ ਗਈ, ਜਿਨ੍ਹਾਂ ਕੋਲ ਕਾਰਡ ਨੇ ਭਾਈ ਉਹ ਕਰ ਸਕਦੇ ਆ। ਪ੍ਰਾਈਵੇਟ ਸਕੂਲਾਂ ਵਾਲੇ ਉਹਨਾਂ ਨੂੰ ਇਹਦਾ ਫਾਇਦਾ ਮਿਲ ਜੂਗਾ, 10% ਸੀਟਾਂ ਵਾਲੇ ਦਾ ਕਾਰਡ ਜ਼ਰੂਰ ਨਾਲ ਲੈ ਕੇ ਆਉਣਾ ਗਾ, ਕਿਉਂਕਿ ਡਾਕੂਮੈਂਟ ਦੇਖੇ ਜਾਂਦੇ ਆ ਬਕਾਇਦਾ ਉਹਨਾਂ ਸਾਰੇ। ਅੱਗੇ ਹੈਗਾ ਹਾਂ ਸਰਕਾਰੀ ਸਹਾਇਤਾ ਸਕੂਲਾਂ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੋ ਗਿਆ ਆਪਣਾ। ਅੱਗੇ 11ਵੀਂ ਜਮਾਤ ਲਈ SC ST category ਲਈ ਪਿਛਲੇ ਅਕਾਦਮਿਕ ਸੈਸ਼ਨ ਦੀ 10ਵੀਂ ਜਮਾਤ ਵਿੱਚੋਂ 65% ਤੇ ਹੋਰ ਕੈਟਾਗਰੀ ਲਈ 70% ਅੰਕ ਪ੍ਰਾਪਤ ਕਰਨੇ ਲਾਜ਼ਮੀ ਨੇ। 11ਵੀਂ ਜਮਾਤ ਲਈ ਜਿਹੜਾ ਹੈਗਾ, ਜਿਹੜਾ ਕੈਟਾਗਰੀ ਲਈ ਪਿਛਲੇ ਅਕਾਦਮਿਕ ਸੈਸ਼ਨ ਦੀ ਜਿਹੜੀ 10ਵੀਂ ਜਮਾਤ ਵਿੱਚੋਂ 65% ਆ, 10ਵੀਂ 'ਚ ਤੁਹਾਡੇ 50%, 65% ਹੋਣ ਤੇ ਅਤੇ ਕੈਟਾਗਰੀਆਂ ਲਈ ਜਿਹੜੇ ਅਦਰ ਹੈਗਾ 70% ਕਰਨੇ ਜ਼ਰੂਰੀ ਆ। SC ਤੇ ST ਲਈ ਜਿਹੜੇ ਚਾਹੀਦੇ ਆ, SC category ਤੇ ST ਲਈ ਚਾਹੀਦੇ ਨੇ 65%, ਅਦਰ ਲਈ ਚਾਹੀਦੇ 70% 10ਵੀਂ ਦੇ ਵਿੱਚੋਂ ਨੰਬਰ। ਇਹ ਸ਼ਰਤ ਮੰਨੀ ਗਈ ਦਾਖਲੇ ਦੀ ਵੀ ਇੱਕ। ਨੌਵੀਂ ਜਮਾਤ ਵਿੱਚ ਦਾਖਲਾ ਕੇਵਲ meritorious school Talwara ਵਿਖੇ ਪ੍ਰਵਾਨਿਤ ਹੋਏਗਾ 50 ਸੀਟਾਂ ਲਈ। ਦਾਖਲਾ ਪ੍ਰਾਪਤ ਕਰਨ ਲਈ ਘੱਟੋ ਘੱਟ ਤੇ ਯੋਗਤਾ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਉਹਨਾਂ ਦੇ ਸਰਕਾਰੀ ਸਕੂਲਾਂ ਵਿੱਚੋਂ 8ਵੀਂ ਜਮਾਤ ਦੀ ਪ੍ਰੀਖਿਆ ਜਿਹੜੀ ਪਾਸ ਕੀਤੀ ਹੋਣੀ ਜ਼ਰੂਰੀ ਹੈਗੀ। ਸੋ ਇਹ ਸੀ ਜਿਹੜਾ ਵਿਦਿਆਰਥੀਓ ਅੱਜ ਦਾ ਤੁਹਾਨੂੰ ਸਾਰਾ ਸੂਚਿਤ ਕਰਾ ਦਿੱਤਾ ਗਿਆ। ਤੁਹਾਡੀਆਂ ਜਿਹੜੀਆਂ ਸੀਟਾਂ ਦੀ ਵੰਡ ਦੇ ਸੰਬੰਧੀ ਗੱਲ ਕੀਤੀ ਗਈ, ਰਾਖਵਾਂਕਰਨ ਦੇ ਬਾਰੇ ਗੱਲ ਕੀਤੀ ਗਈ, ਸਾਰੀ ਆਪਾਂ ਬੜੀ ਸੌਖੀ ਭਾਸ਼ਾ ਦੇ ਵਿੱਚ ਸਧਾਰਨ ਗੱਲਾਂ ਦੱਸੀਆਂ ਨੇ। ਆਸ ਆ ਕਿ ਚੰਗੀ ਤਰ੍ਹਾਂ ਸਮਝ ਲੱਗੀ ਹੋਊਗੀ ਤੇ ਦਿਮਾਗੀ ਤੌਰ ਤੇ ਤੁਸੀਂ ਪ੍ਰਿਪੇਅਰ ਹੋ ਗਏ ਹੋਣਗੇ ਕਿ ਕਿੱਥੇ ਤੁਹਾਡਾ ਜਿਹੜਾ ਅੰਕੜਾ ਬਣਦਾ ਨੰਬਰਾਂ ਦਾ ਤੇ ਕਿੱਥੇ ਜੇ ਆਉਣ ਦੀ ਸੰਭਾਵਨਾ ਹੈਗੀ ਆ।
ਸੋ ਵਿਦਿਆਰਥੀ, ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨਾਲ ਜ਼ਰੂਰ ਜੁੜ ਜਾਓ, ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਈਏ। ਇਹ ਸੀਗਾ ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਸੀਟਾਂ ਦੀ ਵੰਡ, ਜਿਹੜੀ ਇਕੱਲੇ ਇਕੱਲੇ school ਨੂੰ ਲੈ ਕੇ ਤੁਹਾਡੇ ਨਜ਼ਰ ਕੀਤੀ ਗਈ ਆ। ਹੁਣ ਆਪਾਂ ਸਕੂਲ ਆਫ ਐਮੀਨੈਂਸ ਦਾ ਜਿਹੜਾ ਕੰਸੈਸ਼ਨ, ਉਹ ਸੀਟਾਂ ਦੇਖਾਂ ਕਿੰਨੀਆਂ ਕਿੰਨੀਆਂ ਬਣਦੀਆਂ ਨੇ, ਤਾਂ ਕਿ ਤੁਹਾਨੂੰ ਕਿਸੇ ਕਿਸਮ ਦਾ ਭਰਮ ਭੁਲੇਖਾ ਨਾ ਰਹੇ ਤੇ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਣੀ ਲਾਜ਼ਮੀ ਬਣ ਜਾਂਦੀ ਹੈਗੀ। ਸੋ ਸ਼ੁਕਰੀਆ ਸਾਰੇ ਵਿਦਿਆਰਥੀਆਂ ਦਾ। ਤਾਂ ਕੱਲ੍ਹ ਫੇਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਸਾਹਮਣੇ। ਮੇਰੇ ਸਕੂਲ ਆਫ ਐਮੀਨੈਂਸ ਦੀਆਂ ਸੀਟਾਂ ਕਿੰਨੀਆਂ ਨੇ। ਅੱਜ ਆਪਾਂ ਮੈਰੀਟੋਰੀਅਸ ਸਕੂਲਾਂ ਦੀ ਸੀਟਾਂ ਦੀ ਗਿਣਤੀ ਜਿਹੜੀ ਕੋਰਸਾਂ ਦੇ ਮੁਤਾਬਕ ਕੱਲੇ ਕੱਲੇ school ਨੂੰ ਲੈ ਕੇ ਜਿਹੜੀ ਦਿਖਾ ਦਿੱਤੀ ਗਈ ਆ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।